ਹਾਂਜੀ, ਇੱਧਰ ਵੇਖ। ਇਹ ਕਿਹੜਾ ਪਿੰਡ ਹੈ ਸੰਜੇ ਭਲਾ?
ਛੋੜੀਆਂ ਤੋਂ ਅੱਗੇ।
ਹੈਂ?
ਛੋਰੀਆਂ ਤੋਂ, ਛੋੜੀਆਂ ਤੋਂ, ਥੋੜੀਆਂ ਰਹਿ ਗਏ ਥੋੜੀਆਂ ਹੀ।
ਇਹ ਪਿੰਡ ਸ਼ੋਰੀਆਂ ਲਾਗੇ ਪੈਂਦਾ ਮੇਰੇ ਹਿਸਾਬ ਨਾਲ, ਹਨਾ? ਆਹ ਵੇਖ, ਸਾਰਾ ਹੀ ਜਿੰਨਾ ਵੀ ਇਲਾਕਾ ਹੈਗਾ ਸਾਰਾ ਹੀ ਡੁੱਬ ਗਿਆ ਵਾ। ਸਾਰਾ ਵੇਖ, ਉਹ ਤੱਕ ਸਾਰਾ ਹੀ ਪਾਣੀ ਪਾਣੀ ਉਹ ਹੋਵੇ ਅੱਗੇ।
ਉਹ ਰਾਵੀ ਆ।
ਹੈਂ, ਸਾਰਾ ਪਾਣੀ ਉੱਤੇ ਹੋ ਗਿਆ ਦਾ, ਪਾਣੀ ਦਾ ਬਹੁਤ ਮਾੜਾ ਹਾਲ ਆ, ਇੰਨਾ ਜ਼ਿਆਦਾ ਪਾਣੀ। ਉਹ ਵਿਚਾਰੇ ਲੱਗੇ ਹੋਏ ਸਾਰੇ ਇੱਥੇ ਇਕੱਠੇ ਹੋਏ। ਐਤਕੀਂ ਤੇ ਤਾਰਾਗੜ੍ਹ 'ਚ ਬਹੁਤ ਮਾੜਾ ਹਾਲ।
ਗੁੱਜਰ ਨਿਕਲਦੇ ਰਹੇ ਬੋਲਣ।
ਗੁੱਜਰ ਵਿਚਾਰੇ ਬਾਹਰ ਨਿਕਲ ਗਏ।
ਆ ਇਧਰੋਂ ਹੀ ਆਏ ਆ ਨਾ ਇੱਥੇ ਗੁੱਜਰ, ਉਹਨਾਂ ਨੇ ਬੜੇ ਕੱਢੇ ਇਧਰੋਂ, ਜਿਹੜਾ ਕਸਰੋਲ ਵਾਲਾ ਪੁਲ ਨਹੀਂ ਆ।
ਹੈਲੀਕਾਪਟਰ ਲੱਗੇ ਦਾ।
ਹਾਂ ਹਾਂ, ਉਧਰ ਲੱਗੇ ਦਾ, ਹੈਲੀਕਾਪਟਰ ਵੀ ਲੱਗੇ ਦਾ। ਉਹ ਸਾਰੇ ਉਹਨਾਂ ਨੂੰ ਬੇੜੀਆਂ 'ਚ ਵੀ ਪਾ ਕੱਢਣ ਡੇ ਆ, ਡੰਗਰ ਡੁੰਗਰ ਵੀ ਉਹਨਾਂ ਦੇ ਕੱਢਣ ਡੇ ਆ ਉਧਰ ਸਾਰੇ। ਬਹੁਤ ਬੁਰਾ ਹਾਲ ਹੋਇਆ ਉਧਰ।
ਇੱਥੇ ਪਾਰ ਗਲਾ ਹੋ ਗਿਆ, ਤੁਸੀਂ ਟੁੱਟ ਗਈ ਹੈ ਪਾਣੀ ਭੈਣ।
ਪਰਲੀ ਸਾਈਡ ਨੂੰ ਜਿਹੜਾ ਬਹਾਦਰਪੁਰ ਪਿੰਡ ਕਿਹੜਾ ਕਹਿੰਦੇ ਆ, ਉਦੋਂ ਤੁਸੀਂ ਟੁੱਟ ਗਈ ਦੀ ਆ।
ਇਹ ਸਾਡਾ ਪਿੰਡ।